ਸੋਚਦੇ ਆ ਕਿ ਵੀ ਨਹੀਂ ਘਰੇ ਬਾਹਰ ਜਾਂਦੀ ਸੀ।
ਬਾਕੀ ਬਈ ਮੈਂ ਬਿੰਦ ਝੱਟ ਨੂੰ ਫੋਨ ਕਰਕੇ ਦੇਖੂ, ਹਜੇ ਤਾਂ ਹੁਣੀ ਫੋਨ ਕਰਿਆ, ਜੇ ਕੀ ਹੱਥ ਨੇ ਉੱਥਨੇ ਕੋਈ 10 ਮਿੰਟ ਕੱਢਦਾ ਹੋਇਆ ਟਾਈਮ, ਫਿਰ ਤੁਹਾਨੂੰ ਫੋਨ ਕਰ ਦਿਆਂਗੇ।
ਹਾਂ, ਜਿਵੇਂ ਮਰਜ਼ੀ ਦੇਖ ਲਓ ਤੁਸੀਂ, ਕਰ ਲਓ, ਠੀਕ ਹੈ ਨਾ? ਜੇ ਦੁਬਾਰਾ ਉਹਦਾ ਕੋਈ ਫੋਨ ਆਉਂਦਾ ਹੈ ਜਾਂ ਤੁਸੀਂ ਕਰਦੇ ਹੋ।
ਹਾਂ, ਚਾਹ ਕਰੋ, ਚਾਹ ਚਾਹ ਬਣਾ ਕੇ ਲਿਆ।
ਚਾਹ ਕਰ ਲੈ।
ਨਾ ਨਾ, ਚਾਹ ਤਾਂ ਰਹਿਣ ਦਿਓ।
ਚਾਹ ਕੋਈ ਨਾ ਪੀ
ਨਹੀਂ ਨਹੀਂ, ਚਾਹ ਨਹੀਂ, ਚਾਹ ਮੈਂ ਨਾ ਅੱਗੇ ਜਾ ਕੇ ਆਣਾ ਮੈਂ ਕਿਸੇ ਦੇ।
ਪੀ ਲੈਂਦੇ ਜੀ ਚਾਹ।
ਕੋਈ ਨਾ ਸਰਪੰਚ ਸਾਹਿਬ, ਥੋੜੀ ਥੋੜੀ ਪੀ
ਤੇ ਮੈਂ ਕਿਹਾ ਚੱਲ ਭਾਈ ਜਾਂਦੇ ਜਾਂਦੇ ਪਹਿਲਾਂ ਇੱਧਰ ਹੋ ਕੇ ਚੱਲਦੇ ਹਾਂ ਆਪਾਂ। ਉਹਨਾਂ ਨੂੰ ਮੈਂ ਕਿਹਾ ਵੀ ਰੁਕ ਜਾਓ ਹਲੇ ਅੱਧਾ ਘੰਟਾ, ਮੈਂ ਲੇਟ ਆਉਂਗਾ।
ਚੱਲ।
ਬਹਿ ਜਾਓ ਚਾਚਾ ਜੀ, ਮੈਂ
ਨਹੀਂ
ਚਲੋ ਫਿਰ ਕੋਈ ਨਹੀਂ ਸਰਪੰਚ,
ਬਣਾ ਲੈਣੀ ਘੁੱਟ।
ਨਹੀਂ ਨਹੀਂ, ਬਸ ਨਾ ਪੁੱਤ, ਬਸ ਬਸ ਬਸ।
ਕੱਲ ਨੂੰ ਦੇਖ ਲੈਂਦੇ ਆ, ਠੀਕ ਹੈ?
ਲੈ ਲਓ ਥੋੜੀ ਚਾਹ।
ਹਾਂ
ਕੱਲ ਨੂੰ ਕੀ ਬਣਦਾ ਕੀ ਨਹੀਂ ਬਣਦਾ, ਤੇ ਤੂੰ ਵੀ ਛੁੱਟੀ ਕਰ ਲਈ ਫਿਰ ਕੱਲ ਨੂੰ,
ਨਾ ਕੋਈ ਨਹੀਂ,
ਕੋਈ ਗੱਲ ਨਹੀਂ,
ਹਨਾ?
ਇਹ ਤਾਂ ਕਰ ਲੂਗਾ ਛੁੱਟੀ ਪਤਾ।
ਆਈ ਆਪਾਂ।
ਤੁਸੀਂ ਵੀ
ਬਾਕੀ ਬੁਆ ਜੀ ਇੱਕ ਵਾਰੀ
ਠੀਕ ਹੈ ਸਰਪੰਚ ਸਾਹਿਬ,
ਟਾਈਮ ਤੇ ਟਾਈਮ ਕਰ।
ਹੋਰ ਫੋਨ ਕਰ ਲਿਓ।
ਤੁਸੀਂ ਫਿਰ ਕੱਢ ਲਓ ਸਵੇਰੇ ਟਾਈਮ, ਹਨਾ?
ਹਾਂ, ਕੋਈ ਨਹੀਂ, ਫੋਨ ਕਰ ਲਾਂਗੇ।
ਤੂੰ ਵੀ ਮਾੜਾ ਜਿਹਾ ਨਾ ਥੋੜਾ ਜਿਹਾ ਐਵੇਂ ਨਰਮ ਨਾ ਪਿਆ ਕਰ,
ਉਹ ਮੈਂ ਤਾਂ ਵੈਸੇ ਕਹਿੰਦਾ ਨਹੀਂ ਗਾ ਜੀ ਕੁਛ, ਮੈਂ ਕਿਹਾ ਕਾਹਦੇ।
ਸਮਝਿਆ ਨਾ? ਨਹੀਂ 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 ਨਹੀਂ, ਕਿਉਂ ਨਹੀਂ ਕਹਿੰਦਾ? ਵਾਹ ਤੇਰੇ ਕੁੜੀ ਦਿੱਤੀ ਹੈ ਤਾਂ ਥੋੜੀ ਥੱਲੇ ਲੱਗ ਜੀਏ ਅਸੀਂ। ਲੋਕਾਂ ਦੇ ਦਿਮਾਗ 'ਚ ਇਹੀ ਗਲਤਫਹਿਮੀ ਹੈ ਵੀ ਮੈਂ ਜਵਾਈ ਆ ਤਾਂ ਸ਼ਾਇਦ ਇਹ ਮੇਰੇ ਥੱਲੇ ਵੀ ਲੱਗੇ ਰਹਿਣਗੇ ਸਾਰੀ ਉਮਰ। ਕਿਉਂ ਲੱਗ ਰਹਿਣਗੇ?
ਬਸ ਇਹ ਬੋਲਦਾ ਨਹੀਂ ਨਾ ਤਾਂ ਕਰਕੇ ਵੀ ਇਹ ਤਾਂ ਬੋਲਦਾ ਨਹੀਂ, ਬੁੜੀ ਬੋਲਦਾ ਨਹੀਂ।
ਉਹ ਬੇਬੇ ਤੇਰੇ ਕਰਕੇ ਨਹੀਂ ਬੋਲਦਾ ਉਹ, ਹੁਣ ਕੀ ਕਰੇ ਦੱਸ ਉਹਨੂੰ।
ਸਮਝੇ?
ਮੈਂ ਤਾਂ ਕਹਿਣਾ ਗੱਲ ਵੱਧ ਜੂਗੀ ਐਵੇਂ ਕਾਹਦੇ।
ਉਹ ਨਹੀਂ ਨਹੀਂ, ਗੱਲ ਵਧਾਣੀ ਨਹੀਂ, ਤਰੀਕੇ ਨਾਲ ਗੱਲ ਕਰੋ। ਜੇ ਤੂੰ ਕਵੇਂ ਮੈਂ ਤਾਂ ਚੁੱਪ ਕਰਕੇ ਤੁਰਿਆ ਫਿਰਾਂ, ਮਾਂ ਜਾਣੇ ਆ, ਫਿਰ ਮਾਂ ਤਾਂ ਹੁਣ ਦੇਖ ਲੈ ਤੇਰੇ ਮਗਰੋਂ ਕੀ ਕੁਛ ਕਰੀ ਜਾਂਦੀ ਹੈ। ਮਾਂ ਕਰਕੇ ਤਾਂ ਸਿਰ ਚੜ ਗਿਆ ਉਹ।
ਉਹ ਤਾਂ ਹੈ ਜੀ।
ਉਹੀ ਤਾਂ ਗੱਲ ਆ ਕਿ ਕੱਲਾ ਕੱਲਾ ਜਮਾਈ ਕੇ ਸਿਰ ਚੜਾ ਲਿਆ।
ਠੀਕ ਹੈ। ਅੱਛਾ, ਮਾਂ ਨੇ ਕਿੱਥੋਂ ਲੈਣਾ? ਤੇਥੋਂ ਹੀ ਲੈਣੇ ਆ। ਕਿੰਨਾ ਕੁ ਤੇਰੇ ਕੋਲੇ ਗੁੰਜਾਇਸ਼ ਹੈਗੀ ਹੈ?
ਹਾਂਜੀ ਹਾਂਜੀ, ਉਹ ਤਾਂ ਹੈ ਜੀ।
ਫੇਰ ਫੇਰ
ਗੁੰਜਾਇਸ਼ ਇਹਦੇ ਕੋਲ ਕਾਹਦੀ ਹੋਣੀ ਆ? ਆਪ ਦਾ ਢਿੱਡ ਤਾਂ ਪੂਰਾ ਨਹੀਂ ਹੁੰਦਾ ਤੂੰ। ਚਲੋ ਕੋਈ ਨਹੀਂ, ਆਪਾਂ ਬਾਕੀ ਗੱਲ ਫਿਰ ਦੇਖਦੇ ਹਾਂ ਕੱਲ ਨੂੰ ਸਰਪੰਚ ਸਾਹਿਬ ਜਿਵੇਂ ਕਿ
ਸਮਝੇ, ਮਾੜਾ ਜਿਹਾ ਰੱਖਿਆ ਕਰ ਤੂੰ ਵੀ ਬੰਦੇ ਨੂੰ। ਐ ਠੀਕ ਹੈ ਵੀ ਜਵਾਈ ਭਾਈ ਹੈ, ਉਹਦੀ ਇੱਜ਼ਤ ਬਣਦੀ ਹੈ ਉਨੀ, ਜਿੰਨੀ ਬਣਦੀ ਹੈ ਉਨੀ ਕਰੋ
ਹਾਂਜੀ ਹਾਂਜੀ,
ਬਾਕੀ ਜੇ ਕਰਾਉਂਦਾ ਤਾਂ ਕਰੋ ਇੱਜ਼ਤ, ਜਿਹੜਾ ਕਰਾਉਂਦਾ ਨਹੀਂ ਉਹਦੀ ਇੱਜ਼ਤ ਵੀ ਨਾ ਕਰੋ।
ਬਸ, ਠੀਕ ਹੈ।
ਇਹ ਤਾਂ ਹੈ।
ਕੋਈ ਇੱਜ਼ਤ ਕਰਾਉਣ ਵਾਲਾ ਹੈ ਹੀ ਨਹੀਂ ਉਹ।
ਹਾਂ, ਜਿਹੜਾ ਐਵੇਂ ਜਦੋਂ ਕਰਾਉਣ ਵਾਲੇ ਹੈ ਨਹੀਂ ਇੱਜ਼ਤ, ਕੋਈ ਆਪਾਂ ਉਹਦੇ ਪੈਰਾਂ ਥੱਲੇ ਹੱਥ ਤਾਂ ਦੇਣੇ ਨਹੀਂ।
ਚਲੋ ਚੰਗਾ ਜੀ,
ਚੰਗਾ ਬਈ।
ਚੰਗਾ ਜੀ।
ਚਲੋ ਠੀਕ ਹੈ ਜੀ।
ਚੰਗਾ ਜੀ, ਸਤਿ ਸ੍ਰੀ ਅਕਾਲ।
ਆ ਜਾਓ।
ਹੋਰ ਠੀਕ ਠਾਕ ਹੈ ਜੀ?
ਹਾਂ ਹਾਂ।
ਚਲ ਫਿਰ ਇਹ ਸਰਪੰਚ ਦੀ ਗੱਲ ਵੀ ਠੀਕ ਆ ਗਈ, ਫਿਰ ਆਪਾਂ ਬਾਹ ਕੇ ਉਹਨੂੰ ਸਮਝਾਂਗੇ।
ਮੈਂ ਤਾਂ ਆਪ ਕਹਿੰਦੀ ਆ ਕੇਰਾਂ ਆਪਾਂ ਇੱਥੇ ਪੰਚਾਇਤ ਚ ਬਹਾ ਲਓ, ਨਹੀਂ ਫਿਰ ਭਾਈ ਜਿਹੜਾ ਕੁਛ ਕਾਨੂੰਨੀ ਕਾਰਵਾਈ ਕਰਨ ਵਾਲਾ।
ਸਰਪੰਚ ਦੀ ਗੱਲ ਆਪੇ ਠੀਕ ਆ, ਪਹਿਲਾਂ ਸਿਰ ਚੜਾ ਲਿਆ, ਹੁਣ ਲਾਹੁਣਾ ਔਖਾ ਹੋ ਰਿਹਾਗਾ। ਚੜਾਈ ਜਾਇਆ ਕਰ ਸਿਰ ਪ੍ਰਾਹੁਣੇ ਨੂੰ ਤੂੰ।
ਚੱਲ ਕੋਈ ਨਹੀਂ, ਮੈਂ ਚਾਹ ਬਣਾ ਕੇ ਲਿਆਉਣੀ ਆ ਬਿੰਦਰ ਘੁੱਟ, ਉਹ ਤਾਂ ਵਿਚਾਰੇ ਪੀ ਕੇ ਨਹੀਂ ਗਏ ਗੇ।
ਮੰਮੀ, ਜੇ ਤੂੰ ਰਿਸ਼ਤਾ ਕਰਵਾਇਆ ਨਾ ਮਾੜਾ, ਤੂੰ ਵੀ ਖਿੱਚਦੀ ਹੁਣ ਪ੍ਰਾਹੁਣੇ ਨੂੰ ਸਮਾਰ ਕੇ, ਠੀਕ ਹੈ ਨਾ?
ਵੀ ਰਿਸ਼ਤਾ ਕਰਵਾਇਆ ਸਾਰੀ ਉਮਰ ਵਾਸਤੇ ਤਾਂ ਹੀ ਠੇਕਾ ਲੈ ਲਿਆ ਮੈਂ ਜੇ ਰਿਸ਼ਤਾ ਕਰਵਾਤਾ।
ਉਹ ਚੱਲ ਕੋਈ ਗੱਲ ਨਹੀਂ, ਤੂੰ ਮਾੜਾ ਜਿਹਾ ਉਹਨੂੰ ਖਿੱਚਦੀ ਹੁਣ।
ਭੂਆ, ਤੂੰ ਕੱਲੀ ਵਿਚੋਲਣ ਹੀ ਨਹੀਂ, ਭੂਆ ਵੀ ਆ ਮੇਰੀ। ਖਿੱਚਣ ਦਾ ਤੇਰਾ ਫਰਜ਼ ਬਣਦਾ ਹੈ, ਉਹਨੂੰ ਤਾੜ।
ਜੇ ਭੂਆ ਤਾਂ ਹੀ ਫਿਰ ਫੋਨ ਕਰਿਆ, ਤਾਂ ਹੀ ਇੱਥੇ ਭੱਜੀ ਆਈ ਆਪ ਵੀ ਆਪਦਾ ਘਰ ਛੱਡ ਕੇ।
ਜੇ ਫਿਰ ਮੈਂ ਬੋਲ ਪੈਣਾ, ਫਿਰ ਤੂੰ ਮੈਨੂੰ ਲੜੇਂਗੀ ਵੀ ਤੂੰ ਬੋਲਦਾਗਾ।
ਨਾ ਨਾ ਵੀਰੇ,
ਕੋਈ ਨਹੀਂ ਹੈਗੀ ਆ ਹਜੇ ਵੱਡੇ, ਪਹਿਲਾਂ ਮੂਹਰੇ ਮੈਂ ਬੋਲ ਪਾਂ, ਬੋਲ ਪਿਓ ਫਿਰ ਜੇ ਨਾ ਲੋਟ ਆਇਆ।
ਕੋਈ ਨਾ ਵੀਰੇ, ਭੂਆ ਹੋਰੀ ਤੇ ਬਾਕੀ ਮੈਂਬਰ ਸਰਪੰਚ ਹੈਗੇ ਆ, ਆਪੇ ਗੱਲ ਕਰ ਲੈਣਗੇ।
ਹੈਲੋ, ਹਾਂ ਹਰਪ੍ਰੀਤ, ਕੀ ਹਾਲ ਆ? ਹੋਰ ਠੀਕ ਠਾਕ ਆ? ਹੋਰ ਘਰੇ ਠੀਕ ਆ? ਕਰ ਲੂੰਗਾ ਗੱਲ ਮੈਂ, ਤੈਨੂੰ ਦੱਸਿਆ ਤਾਂ ਸੀਗਾ, ਖੜ ਜਾ ਥੋੜਾ ਟਾਈਮ ਆਉਣਾ, ਘਰੇ ਦਿੱਕਤ ਹੋਈ ਪਈ ਹੈ, ਤੈਨੂੰ ਪਤਾ ਤਾਂ।
ਹਾਂ, ਇਹ ਵੀ ਰਾਂਝਾ ਹੀ ਹੈ, ਮਾਂ ਦਾ ਪੁੱਤ ਲੱਗਿਆ ਜਾਂਦਾ ਫੋਨ ਤੇ।
ਇਹਨਾਂ ਨਾ ਕਰਿਆ ਕਰ। ਕਰ ਲੂੰਗਾ ਮੈਂ ਕੋਈ ਨਾ ਗੱਲ। ਹੋਰ ਠੀਕ ਆ? ਘਰੇ ਤੈਨੂੰ ਪਤਾ ਤਾਂ ਹੈਗਾ ਕਿੰਨਾ ਕਲੇਸ਼ ਹੋਇਆ ਪਿਆ ਯਾਰ, ਹੁਣ ਇੰਨੀ ਛੇਤੀ ਕਿਵੇਂ ਗੱਲ ਹੋ ਜੂਗੀ? ਕੋਈ ਨਾ ਕਰਦਾ ਮੈਂ ਤੈਨੂੰ ਦੱਸਦਾ। ਠੀਕ ਆ।
ਹਾਂ ਵੀ ਰਾਂਝਿਆ, ਕਿਵੇਂ ਲੱਗਿਆ ਮੈਂ ਹੀਰ ਨਾਲ?
ਕਿਵੇਂ ਆ? ਹੋਰ ਯਾਰ ਤੈਨੂੰ ਪਤਾ ਤਾਂ ਹੈਗਾ।
ਹਾਂ, ਕੀ ਹੋਇਆ?
ਉਹ ਅੱਡ ਵਿਆਹ ਦਾ ਕਰੀਬ ਵੀ ਤੈਨੂੰ ਪਤਾ ਤਾਂ ਹੈਗਾ ਯਾਰ।
ਵਿਆਹ ਦਾ ਮਤਲਬ ਕਿਵੇਂ?
ਕਹਿੰਦੀ ਘਰੇ ਗੱਲ ਕਰ, ਘਰੇ ਗੱਲ ਕਰ।
ਅੱਛਾ,
ਘਰੇ ਤੈਨੂੰ ਪਤਾ ਤਾਂ ਹੈਗਾ ਪਹਿਲਾਂ ਹੀ ਕਲੇਸ਼ ਚੱਲੀ ਜਾਂਦਾ ਅੱਗੇ।
ਪਿਆਰ ਨਾਲ ਸਮਝਾ ਉਹਨੂੰ ਕਿ ਕੋਈ ਨੀ ਕਰ ਲਾਂਗੇ, ਵੀ ਏਡੀ ਕਾਹਲੀ ਕਾਹਦੀ ਹੈ ਤੈਨੂੰ।
ਹੋਰ ਇੰਨੀ ਛੇਤੀ ਹੁਣ ਕਿੱਥੋਂ ਕਰ ਲਏ ਬੰਦਾ ਯਾਰ। ਜੇ ਮੈਂ ਕਿਹਾ ਕੋਈ ਕੰਮ ਕਿੱਥੇ ਲੱਗ ਜਾਈਏ, ਕੋਈ ਸੈੱਟ ਸੁੱਟ ਹੋ ਜਾਈਏ ਵਧੀਆ ਨਾ, ਫਿਰ ਕਰ ਲਾਂਗੇ।
ਹੂੰ।
ਪਹਿਲਾਂ ਭੈਣ ਵਾਲਾ ਮਸਲਾ ਜਿਹਾ ਹੱਲ ਹੋ ਜੇ, ਮੈਂ ਕਿਹਾ ਫੇਰ ਹੀ ਕਰਾਂਗੇ।
ਚੱਲ ਤੂੰ ਕੋਈ ਨੀ, ਟੈਨਸ਼ਨ ਨਾ ਲੈ, ਮੈਂ ਗੱਲ ਕਰ ਲਊ ਉਹਦੇ ਨਾਲ, ਠੀਕ ਹੈ? ਮੈਂ ਫੋਨ ਤੇ ਗੱਲ ਕਰ ਲੂੰ ਜਾਂ ਆਪਾਂ ਨੂੰ ਮਿਲ ਲਾਂਗੇ, ਮਿਲ ਕੇ ਸਮਝਾ।
ਪਰ ਡੇਲੀ ਇੱਕ ਹੀ ਗੱਲ ਆ ਉਹਦੇ ਕੋਲ, ਡੇਲੀ ਆਹੀ ਗੱਲ ਏ।
ਤੇ ਚੱਲ ਤੂੰ ਘਰੇ ਦੱਸ ਕੀ ਬਣਿਆ।
ਘਰੇ ਤੈਨੂੰ ਪਤਾ ਤਾਂ ਹੈਗਾ ਯਾਰ, ਭੂਆ ਆਈ ਹੋਈ ਆ, ਉਹੀ ਚੱਲੀ ਜਾਂਦਾ ਸਰ।
ਹੂੰ।
ਭੈਣ ਘਰੇ ਬੈਠੀ ਆ, ਉਹ ਵੀ ਟੈਨਸ਼ਨ ਲਈ ਬੈਠੀ ਆ। ਹੁਣ ਭੂਆ ਆਈ ਸੀ, ਉਹਨੂੰ ਬੁਲਾਈ ਆ, ਉਹਨੂੰ ਕਿਹਾ ਵੀ ਹੁਣ ਗੱਲ ਕਰਕੇ ਆਪਾਂ ਬੁਲਾ ਕੇ ਨਾ ਸਰਪੰਚ ਨੂੰ ਤੇ ਫਿਰ ਪ੍ਰਾਹੁਣੇ ਨੂੰ ਵੀ ਕਰ ਰੱਖੇ, ਆਪਾਂ ਗੱਲ ਕਰਦੇ ਆ ਸਾਰੀ, ਫਿਰ ਦੱਸਾਂਗੇ ਤੈਨੂੰ।
ਹੂੰ। ਉਹ ਭੂਆ ਹੀ ਕਰ ਲਊ ਫੋਨ ਤਾਂ ਉਹਨੂੰ ਤਾਂ, ਆਪਾਂ ਕਾਹਨੂੰ ਵਾਸਤੇ ਕਰਨਾਗਾ, ਭੂਆ ਨੂੰ ਕਹਿ ਦੇ।
ਉਹ ਨਹੀਂ ਨਹੀਂ, ਭੂਆ ਦੀ ਕਿੱਥੇ ਸੁਣਦਾ, ਭੂਆ ਨੂੰ ਤਾਂ ਫੋਨ ਕਰਕੇ ਕਹਿੰਦਾ ਗੱਡੀ ਚਾਹੀਦੀ ਆ।
ਉਹ ਮੇਰੀ ਗੱਲ ਨਹੀਂ ਸਮਝਿਆ, ਮੇਰੇ ਕਹਿਣ ਦਾ ਮਤਲਬ
ਭੂਆ ਨੂੰ ਤਾਂ ਆਪ ਕਹੀ ਜਾਂਦਾ, ਕਹਿੰਦਾ ਤੂੰ ਗਾਂਹ ਜਾ ਕੇ ਕਹਿ ਵੀ ਗੱਡੀ ਦਵਾਓ ਮੈਨੂੰ, ਪੈਸੇ ਦਿਓ।
ਉਹ ਯਾਰ ਉਹ ਤਾਂ ਉਹਨੇ ਕਹਿਤਾ, ਭੂਆ ਨੂੰ ਕਹਿਤਾ ਫੋਨ ਕਰਕੇ, ਤਾਂ ਭੂਆ ਹੀ ਸੱਦੂਗੀ, ਆਪਣੇ ਆਖੇ ਤੋਂ ਥੋੜੀ ਆਊਗਾ ਉਹ।
ਹਾਂ ਹਾਂ, ਭੂਆ ਤਾਂ ਕਰਵਾਈ ਹੈ ਗੱਲ, ਭੂਆ ਨੇ ਬੁਲਾਇਆ ਉਹਨੂੰ ਹੁਣ ਫੋਨ ਕਰਕੇ, ਸ਼ਾਮ ਨੂੰ ਆਊਗਾ, ਫਿਰ ਆਪਾਂ ਸਰਪੰਚ ਨੂੰ ਲੈ ਕੇ ਨਾਲੇ ਅੱਛਾ ਫਿਰ ਸਾਰੇ ਬਹਿ ਕੇ ਗੱਲ ਕਰਾਂਗੇ, ਅਸੀਂ ਸਮਝਾਉਣੇ ਉਹਨੂੰ ਚੰਗੀ ਤਰ੍ਹਾਂ ਸਮਝਾਉਣਾ।
ਅੱਛਾ। ਹਾਂ। ਚੱਲ ਠੀਕ ਹੈ, ਤੇ ਆ ਤੇਰੇ ਵਾਲਾ ਮਸਲਾ ਕੋਈ ਨਹੀਂ, ਆਪਾਂ ਬਾਅਦ ਚ ਨਿਬੇੜ ਲਾਂਗੇ। ਇਹਨੂੰ ਕਹਿ ਦੇ ਵੀ ਦੋ ਚਾਰ ਦਿਨ ਰੁਕ ਜਾ।
ਉਹ ਹੋਰ ਯਾਰ ਇਹ ਇਹ ਨਹੀਂ ਲੋਟ ਆਉਂਦੀ ਯਾਰ, ਤੈਨੂੰ ਪਤਾ ਤਾਂ ਹੈਗਾ।
ਉਹ ਪਿਆਰ ਨਾਲ ਸਮਝਾ ਲਾ, ਕੋਈ ਨਹੀਂ ਲੋਟ ਆਉਣ ਨੂੰ ਕੁਛ ਨਹੀਂ ਕਹਿੰਦੀ ਤੈਨੂੰ ਉਹ, ਠੀਕ ਹੈ ਨਾ?
ਚੱਲ ਕੋਈ ਨਾ, ਆਪਾਂ ਦੇਖਦੇ ਆਂ, ਕਰਦੇ ਆਂ ਗੱਲ ਫਿਰ। ਇਹਦਾ ਤਾਂ ਹੌਲੀ ਹੌਲੀ ਹੋਊਗਾ ਹੱਲ, ਫਿਰ ਇਹ ਬਾਅਦ 'ਚ ਹੀ ਕਰਾਂਗੇ ਜਦੋਂ ਕੋਈ ਮਸਲਾ ਜਿਹਾ ਹੱਲ ਹੋ ਗਿਆ ਭੈਣ ਵਾਲਾ।
ਕੋਈ ਨਹੀਂ, ਪਹਿਲਾਂ ਜਿਹੜਾ ਸਭ ਤੋਂ ਜ਼ਰੂਰੀ ਕੰਮ ਆ ਉਹ ਤਾਂ ਕਰ ਲਈਏ, ਫੇਰ ਹੀ ਹੈ।
ਉਹੀ ਜ਼ਰੂਰੀ ਆ, ਮੇਨ ਤਾਂ ਆਪਣਾ ਉਹੀ ਆ ਕੰਮ ਯਾਰ।
ਹੂੰ, ਚੱਲ ਚੱਲ ਕੇ ਘਰ ਫਿਰ।
ਚੱਲਦੇ ਆਂ ਬਸ। ਹਾਂ ਚੱਲ ਆ ਜਾ ਫਿਰ ਚੱਲੀਏ।
ਆ ਜਾ। ਆ।
ਨਹੀਂ ਆ ਜਿਹੜੀਆਂ ਇੰਨੀਆਂ ਐ ਸਿੱਟ ਛੱਡੀਆਂ ਰਜਾਈਆਂ ਰਜੂਈਆਂ, ਕੋਈ ਬੈੱਡ ਬੁੱਡ ਖੋਲ ਕੇ ਇਹ ਚ ਪਾ ਦੇ, ਨਹੀਂ ਪੇਟੀ ਚ ਪੈਂਦਾ ਗਾ।
ਇਹ ਤਾਂ ਰਾਤ ਨੂੰ ਸਮਾਨ ਜਿਹਾ ਕੱਢਿਆ ਸੀ ਥੋੜਾ ਜਿਹਾ ਤੇ ਉਹ ਹੁਣ ਧਰਾਂਗਾ। ਹੁਣ ਬਸ ਇੱਧਰ ਆਪਾਂ ਗੱਲਾਂ ਨੂੰ ਤੇ ਪਾਈ ਗਏ, ਸਰਪੰਚ ਸਾਹਿਬ ਆ ਗਏ, ਇਹਨਾਂ ਨੂੰ ਧਰ ਦਾਂਗਾ ਆਪਾਂ ਨਾਲ ਲੱਗ ਕੇ ਤਰਵਾ ਤੂੰ ਸਾਡੀ।
ਮੈਂ ਤਾਂ ਤਰਵਾ ਦੂੰਗੀ, ਮੈਨੂੰ ਤਾਂ ਉਹੀ ਭੈੜਾ ਲੱਗਦਾ ਇੰਜ ਖਲਿਆਰਾ ਪਾਇਆ, ਨਾਲ ਤੈਨੂੰ ਪਤਾ ਮੇਰਾ, ਜਦੋਂ ਮੈਂ ਆਉਣਾ ਹੁੰਦਾ ਨਾ ਉਦੋਂ ਮਾੜਾ ਜਿਹਾ ਘਰ ਲੋਟ ਕਰ ਲਿਆ ਕਰ।
ਘਰ ਕੀ ਲੋਟ ਕਰ ਲਈਏ, ਸਾਰਾ ਦਿਨ ਤਾਂ ਮਨ ਚੋਂ ਕਲਪਨਾ ਨਹੀਂ ਨਿਕਲਦੀ ਗੀ, ਸਾਨੂੰ ਕਿਹੜੇ ਕੰਮ ਸੁੱਝਦੇ ਹੈਗੇ।
ਨਹੀਂ ਕਲਪਨਾ ਤਾਂ ਸਾਰਿਆਂ ਨੂੰ ਹੈ, ਕਿਹਨੂੰ ਨਹੀਂ ਕਲਪਨਾ? ਮੈਨੂੰ ਕਲਪਨਾ ਨਹੀਂ?
ਜਿਹਦੀ ਘਰੇ ਧੀ ਬੈਠੀ ਹੋਵੇ ਨਾ, ਉਹਨੂੰ ਕੁਛ ਨਹੀਂ ਚੰਗਾ ਲੱਗਦਾ ਗਾ।
ਕੋਈ ਨਹੀਂ, ਜਿਵੇਂ ਬੈਠੀ ਆਈ ਵਗ ਜੂ। ਆਹ ਫੋਨ ਜਿਹਾ ਕਿਉਂ ਜਗਿਆ ਕੁੜੇ ਮੇਰਾ?
ਦੇਖ ਲੈ ਕਿਹਦਾ ਗਾ।
ਲੈ ਕਿੱਕਰ ਸਿੰਘ ਦੀ ਮਿਸ ਕਾਲ ਆਈ ਹੈ।
ਲਾ ਕੇ ਦੇਖ ਲੈ ਕੀ ਆਂਦਾ ਗਾ।
ਮਿਸ ਕਾਲ ਆਈ?
ਹਾਂ, ਮੈਨੂੰ ਤਾਂ ਲੱਗਦਾ ਕੀ ਆਉਣਾ ਨਾ ਹੋਵੇ ਇਹਨੇ।
ਕੀ ਪਤਾ ਗਾ ਉਹਦਾ, ਕਿਤੇ ਜਵਾਬ ਹੀ ਨਾ ਦਿੰਦਾ ਹੋਵੇ।
ਪੁੱਛਦੀ ਆ।
ਪੁੱਛ ਲੈ ਕੀ ਆਏ, ਕਹਿੰਦੇ ਮੈਂ ਤਾਂ ਆਇਆ ਹੀ ਨਹੀਂ ਜਾਂਦਾ।
ਹੁਣ ਤੂੰ ਬੋਲੀ ਨਾ ਕੁਛ ਵਿੱਚ।
ਨਾ ਮੈਂ ਨਹੀਂ ਬੋਲਦੀ, ਤੂੰ ਕਰ ਲਈ ਗੱਲ।
ਬੇਬੇ।
ਹੈਲੋ।
ਹਾਂਜੀ।
ਹਾਂ ਕਿੱਕਰ ਸਿੰਘ, ਮਿਸ ਕਾਲ ਜੀ ਆਈ ਸੀ ਤੇਰੀ।
ਹਾਂਜੀ ਹਾਂਜੀ, ਮੈਂ ਲਾਇਆ ਸੀ ਫੋਨ।
ਅੱਛਾ।
ਮੈਂ ਤਾਂ ਇਹ ਕਹਿੰਦਾ ਸੀ
ਹਾਂ।
ਵੀ ਚੱਲ ਇੱਥੇ ਬੈਠੀ ਦੱਸ ਕੀ ਕਰਦੀ ਐ ਇਹ, ਵੀ ਆਪਦੇ ਘਰੇ ਆਊ ਸਮਾਂ ਦੀ ਉਹ ਕਰੇ ਹਨਾ।
ਦੇਖ ਭਾਈ, ਤੂੰ ਆ ਜਾ, ਆਏ ਤਾਂ ਮਾਂ ਪਿਓ ਨੂੰ ਵੀ ਔਖਾ ਹੋ ਜਾਂਦਾ ਧੀ ਪੁੱਤ ਨੂੰ ਆਪਦੇ ਨੂੰ ਭੇਜਣਾ। ਆ ਜਾ, ਜੇ ਤੇਰਾ ਅੱਜ ਟਾਈਮ ਅੱਜ ਆ ਜਾ ਸਮਾਂ, ਅਸੀਂ ਤਾਂ ਆਪ ਘਰੇ ਕੰਮ ਧੰਦਾ ਬਾਹਲਾ ਖਿਲਰਿਆ ਪਿਆ ਤੇ ਜਾਣਾ ਹੈ।
ਹੂੰ। ਨਹੀਂ, ਮੈਂ ਵੀ ਤੁਹਾਨੂੰ ਹਾਂ ਕਹਿੰਦਾ ਸੀ ਵੀ ਤੁਸੀਂ ਤਾਂ ਹੀ ਤਾਂ ਮੈਂ ਤੁਹਾਨੂੰ ਫੋਨ ਲਾਇਆ ਸੀ ਵੀ ਤੁਸੀਂ ਕੋਈ ਗੱਲ ਨਹੀਂ ਆਪਦੇ, ਆਪਾਂ ਕਿਹੜਾ ਕੋਈ ਲੜਨਾ ਜਾਂ ਕੋਈ ਉਹ ਕਰਨਾ ਹਨਾ।
ਹਾਂ।
ਤੇ ਤੁਸੀਂ ਆਪਦਾ ਗੱਲਬਾਤ ਜੀ ਕਰ ਲਓ ਤੇ ਮੈਂ ਆ ਜਾਊਂਗਾ ਲੈਣ ਨੂੰ ਆਉਣ ਨੂੰ, ਕਿ ਮੈਨੂੰ ਕੀ ਕੋਈ ਬੇਗਾਨਾ ਥੋੜੀ ਘਰ ਹੈ।
ਹਾਂ ਤੂੰ ਆ ਜਾ, ਤੇਰੇ ਸਾਹਮਣੇ ਗੱਲਬਾਤ ਹੋ ਜੂਗੀ।
ਤੇ ਮੈਂ ਤਾਂ ਤੁਹਾਨੂੰ ਐਂ ਕਹਿੰਦਾ ਸੀ ਹੁਣ ਵੀ ਆਹੋ ਤੁਸੀਂ ਕੀਤੀ ਹੋਊਗੀ ਗੱਲ ਜੀ ਥੋੜੀ ਜੀ, ਥੋੜੀ ਬਹੁਤੀ ਤਾਂ।
ਦੇਖ ਭਾਈ, ਮੈਂ ਨੀ ਨਾ ਇਹ ਇਕੱਲੀ ਗੱਲ ਕਰ ਸਕਦੀ, ਅਗਲਾ ਕਹਿੰਦਾ ਖੁਣੀ ਭੂਆ ਸਹਿਮਤ ਆ ਇਹੋ ਜਿਹੇ ਕੰਮਾਂ ਵਾਸਤੇ। ਤੂੰ ਆ, ਜਿਹੜੀ ਕੋਈ ਗੱਲਬਾਤ ਹੈ ਨਾ ਦੱਸ।
ਮੇਰੀ ਗੱਲ ਸੁਣ, ਮੈਂ ਤੈਨੂੰ ਪਹਿਲਾਂ ਮੇਰੀ ਗੱਲ ਸੁਣ, ਚੱਲ ਜਿਹੜਾ ਕੁਛ ਹੋਇਆ ਉਸ ਗੱਲ ਦਾ ਗੁੱਸਾ ਗੱਸਾ ਤਾਂ ਕਰਨ ਨਾ ਇਹ ਹਨਾ ਮੇਰੇ ਤੇ।
ਹੂੰ।
ਤੇ ਮੈਂ ਤਾਂ ਤੁਹਾਨੂੰ ਐਂ ਕਹਿੰਦਾ ਸੀ ਵੀ ਇੰਨਾ ਕੁ ਕੰਮ ਜੇ ਹੋ ਸਕਦਾ ਤੁਸੀਂ ਐਂ ਕਰ ਲਓ ਵੀ ਉਹ ਜਿੰਨੇ ਕੁ ਪੈਸੇ ਪਹਿਲਾਂ ਗੱਡੀ ਨੂੰ ਮੈਂ ਗੱਡੀ ਪੁੱਛੀ ਸੀਗੀ ਇੱਥੇ, ਉਹ ਕਹਿੰਦਾ ਭਾਈ 3.5 ਲੱਖ ਰੁਪਇਆ ਦੇ ਦਿਓ ਤੇ ਬਾਕੀ ਤੁਸੀਂ ਆਪਦਾ ਉਹ ਕਰ ਲਓ, ਵੀ ਉਹ ਇੰਨੇ ਕੁ ਦੇ ਦੇਣ, ਬਾਕੀ ਮੈਂ ਆਪੇ ਆਪਦਾ ਸਾਰਾ ਆਪੇ ਭਰੀ ਚੱਲੂੰਗਾ। ਮੈਂ ਤਾਂ ਕਰਕੇ ਤੁਹਾਨੂੰ ਫੋਨ ਲਾਇਆ ਸੀ ਵੀ ਚਲ ਹੁਣ ਇੰਨਾ ਕੁ ਤਾਂ ਕਰ ਹੀ ਲੈਣਗੇ ਇਹ ਹਨਾ, ਇੰਨਾ ਕੁ ਤਾਂ ਤੁਸੀਂ ਕਰਵਾ ਹੀ ਦਿਓਗੇ ਮੇਰਾ, ਚੱਲ ਮੈਂ ਕਿਹਾ।
ਭਾਈ ਤੂੰ ਇੱਥੇ ਆ ਜਾ, ਠੀਕ ਹੈ? ਮੈਂ ਤੈਨੂੰ ਨਹੀਂ ਕਹਿੰਦੀ ਵੀ ਹਾਂ ਜਾਂ ਨਾ, ਇੱਥੇ ਆ ਜਾ ਤੇ ਸਮਾਂ ਉਡੀਕਦੇ ਆਂ ਅਸੀਂ ਤਾਂ, ਤੇ ਇੱਥੇ ਗੱਲਬਾਤ ਸਾਰੀ ਕਰ ਲਾਂਗੇ। ਆ ਜਾ ਤੂੰ ਜਦੋਂ ਨੇੜੇ ਤੇੜੇ ਹੀ ਹੋਏਗਾ, ਮੈਨੂੰ ਇਹ ਵੀ ਤੇਰਾ ਪਤਾ ਜਿਹੜਾ ਮਿਸ ਕਾਲਾਂ ਮਾਰੀ ਜਾਂਦਾ, ਤੂੰ ਦੂਰ ਤੱਕ ਕਿਤੇ ਹੈ ਹੀ ਨਹੀਂ।
ਮੈਂ ਦੂਰ ਤਾਂ ਕਿਤੇ, ਮੈਂ ਤਾਂ ਆਪ ਇੱਥੇ ਹੀ ਸੀਗਾ, ਮੈਂ ਪੁੱਛੋ ਆਇਆ ਹੋਇਆ ਸੀਗਾ, ਮੈਂ ਕਿਹਾ ਚੱਲ ਮੈਂ ਨਾ ਤਾਂ ਮੈਂ ਕਿਹਾ ਪਿੰਡ ਜਾ ਕੇ ਲਈ ਆਉਣਾ ਗਾ। ਹੂੰ।
ਆ ਜਾ ਤੂੰ।
ਹਾਂ ਚੱਲ ਕੋਈ ਨੀ, ਜੇ ਤਾਂ ਗੱਲ ਕਰੋਗੇ ਮੇਰੇ ਹੱਕ ਦੀ ਫਿਰ ਤਾਂ ਮੈਂ ਆਵਾਂ।
ਫਿਰ ਗੱਲ ਤਾਂ ਕਲੀਅਰ ਕਰਨੀ ਪਊ ਭਾਈ, ਹੱਕ ਬੇਹੱਕ ਸਾਰਾ ਕੁਝ ਉਹ ਤਾਂ ਬੈਠ ਕੇ ਹੋਊਗਾ।
ਹਾਂ ਬਸ ਠੀਕ ਹੈ। ਫਿਰ ਐ ਨਾ ਨਾ ਭੂਆ ਹੁਣ ਤੂੰ ਵੀ ਨਾ ਨਾ ਇਹਨਾਂ ਪਾਸੇ ਦੀ ਹੋ ਗੋ ਜੀ, ਜਮੀ ਇੱਕ ਪਾਸੇ ਦੀ ਹੋ ਕੇ ਬਾਈ ਜੀ।
ਹਾਂ ਆ ਜਾ। ਕੋਈ ਨਹੀਂ, ਤੂੰ ਆ ਜਾ।
ਠੀਕ ਹੈ।
ਤੂੰ ਆ ਤਾਂ ਸਹੀ, ਤੈਨੂੰ ਮੈਂ ਦੱਸੂ ਕਿਹੜੀਆਂ ਗੱਲਾਂ ਹੱਕ ਦੀਆਂ ਹੁੰਦੀਆਂ ਤੇ ਕਿਹੜੀਆਂ ਬੇਹੱਕ ਦੀਆਂ।
ਲੈ ਦੇਖ ਲੈ। ਹਾਂ, 3 ਕੁ ਲੱਖ ਰੁਪਈਆ।
ਬਿੰਦ ਚ ਗੱਡੀ ਦੇਖ ਆਇਆ ਵੀ ਮੈਂ ਹੁਣ ਲੈ ਕੇ ਆ ਜਾਊਂਗਾ ਗੱਡੀ ਖੁਣੀ, ਪੈਸਿਆਂ ਦਾ ਝੋਲਾ ਭਰੀ ਖੜੇ ਆ, ਨਾਲੇ ਆਪਦੀ ਧੀ ਨੂੰ ਛੱਡ ਜਾਣਗੇ, ਨਾਲੇ ਪੈਸਿਆਂ ਦਾ ਝੋਲਾ ਮੇਰੇ ਹੱਥ 'ਚ ਦੇ ਜਾਣਗੇ।
ਲੈ ਦੇਖ ਕਿੱਡਾ ਲੋਭੀ ਆ ਦੇਖ।
ਦੇਖ ਲੈ।
ਕੋਈ ਨਹੀਂ, ਆਉਣ ਦੇ, ਆਉਣ ਦੇ ਇੱਥੋਂ, ਲੋਭੀ ਦਾ ਤਾਂ ਫੇਰ ਪਤਾ ਲੱਗੂਗਾ।
ਹੈਂ,
ਚੱਲ ਉਹ ਕਿੱਥੇ ਹੈਗਾ ਆਪਣਾ?
ਵੀ ਤੇਰਾ ਸਾਰਾ ਘਰ ਬਾਰ ਤੇਰਾ ਸਰਦਾ ਵਰਦਾ ਹੈਗਾ, ਤੂੰ ਆਪਦੇ ਘਰੋਂ ਮਚਾ ਲਾ ਗੱਡੀ ਜੇ ਲੈਣੀ ਹੈਗੀ। ਤੈਨੂੰ ਗੱਡੀਆਂ 'ਚ ਚੜ੍ਹਨ ਦਾ ਸ਼ੌਂਕ ਆ ਤਾਂ ਸਾਨੂੰ ਕਿਵੇਂ ਟਪਾਇਆਗਾ?
ਨੀ ਚੱਲ ਹੁਣ ਚੁੱਪ, ਨੀ ਹੁਣ ਚੁੱਪ ਵੀ ਕਰ ਜਾ।
ਮੈਨੂੰ ਤਾਂ ਐ ਸੀਗਾ ਵੀ ਜਿਹੜਾ ਉਹਨੇ ਐ ਕਹਿਤਾ ਵੀ ਚੱਲ ਕਿਹੜਾ ਕੋਈ ਗੱਲ ਦਾ ਗੁੱਸਾ ਗਿਲਾ, ਮੈਂ ਕਿਹਾ ਲੈ ਸੁਧਰ ਗਿਆ, ਪਰ ਕਾਹਨੂੰ।
ਲੈ
ਸਰਪੰਚ ਕਿੱਥੇ ਆ? ਉਹਨੂੰ ਬੋਲ ਮਾਰ।
ਬੋਲ ਕੀ ਮਾਰ, ਆਪਾਂ ਫੋਨ ਹੀ ਲਾ ਲੈਂਦੇ ਹੈਗੇ।
ਆਪਣੇ ਮੁੰਡੇ ਦੀ ਗੱਲ ਕਰਦੀ ਆ ਮੈਂ।
ਆਹੋ ਵੀ ਫੋਨ ਲਾ, ਫੋਨ ਲਾ, ਕਿਤੇ ਬਾਹਰ ਗਿਆ ਹੋਊਗਾ ਉਹ।
ਤੇ ਉਹਨੂੰ ਐਂ ਕਹਿ ਦੇ ਲਾ ਕੇ ਫੋਨ ਵੀ ਉਹਨੂੰ ਸਰਪੰਚ ਨੂੰ ਤੇ ਉਹ ਮੁੰਡੇ ਨੂੰ ਕਹਿ ਦੂਗਾ ਜਿਹੜੇ ਆਏ ਸੀਗੇ ਪੰਚਾਇਤ ਵਾਲੇ, ਵੀ
ਬੱਬਰ ਨੂੰ।
ਹਾਂ,
ਉਹ ਆ ਜਾਣਗੇ।
ਮੈਂ ਕਹੀ ਕਹਾਂ ਨਾ ਉਹਨੂੰ,
ਪਤਾ ਨਹੀਂ ਕਿੱਧਰ ਵਗ ਗਿਆ ਹੁਣ।
ਜਾਂ ਕਹਿ ਕੇ ਆ ਫੋਨ ਲਾ ਕੇ ਉਹਨੂੰ।
ਇੱਥੇ ਹੀ ਹੋਊਗਾ ਸਰਪੰਚ, ਆਵਾਜ਼ ਮਾਰ ਲੈਨੀ ਆ।
ਬੋਲ ਮਾਰ, ਬੋਲ ਹੀ ਮਾਰ ਲਾ। ਤੇਰੀ ਮਾਂ ਤਾਂ ਐਂ ਕਰਦੀ ਹੈ, ਛੇਤੀ ਭੱਜ ਤੁਰਦੀ ਹੈ।
ਸਰਪੰਚ
ਵੀਰੇ
ਬੇ ਪੁੱਤ ਸਰਪੰਚ,
ਤੂੰ ਤਾਂ ਬਹਿ ਜਾ ਹੁਣ, ਆ ਜਾਂਦਾ ਕੋਈ ਨਾ। ਇੱਕ ਤਾਂ ਨਾ ਬੇਬੇ ਵੀ ਬਾਹਲੀ ਕਾਹਲੀ ਕਰਦੀ ਹੈਗੀ।
ਕੋਈ ਨਹੀਂ ਆਉਂਦਾ ਗਾ, ਆਉਂਦਾ ਗਾ, ਕਹਿੰਦਾ ਮੈਂ ਆਉਂਦਾ।
ਹਾਂ ਬੇਬੇ, ਕਿਵੇਂ, ਕੀ ਹੋ ਗਿਆ?
ਉਰੇ ਆ ਪੁੱਤ। ਕੀ ਹੋਣਾ ਕੀ ਸੀਗਾ, ਫੋਨ ਲਾਈ ਜਾਂਦਾ।
ਉਰੇ
ਬਹਿ ਜਾ, ਫੋਨ ਲਾ ਕਰ ਤੇ ਭੂਆ ਦੀ।
ਹਾਂ ਭੂਆ।
ਆਉਂਦਾ ਹੈਗਾ, ਆਪ ਹੀ ਫੋਨ ਲਾ ਲਿਆ ਉਹਨੇ। ਤੇ ਤੂੰ ਨਾ ਉਹਨੂੰ ਜਿਹੜਾ ਸਰਪੰਚ ਆਇਆ ਸੀ ਆਪਣਾ ਬਾਈ, ਨਾਲ ਤਾਂ ਉਹਨੂੰ ਕਹਿ ਦੇ ਆਖ ਅੱਜ ਹੀ ਆਉਂਦਾ, ਤੇ ਨਾਲੇ ਤੂੰ ਕਹਿ ਦੇ ਉਹਨੂੰ ਮੁੰਡੇ ਨੂੰ, ਮੈਂਬਰ ਨੂੰ।
ਉਹ ਜਿਹੜਾ ਤੇਰਾ ਲਿਆਜੀ ਹੈਗਾ।
ਹਾਂ ਵੀ ਆਖ ਅੱਜ ਹੀ ਆ ਜਾਊ।
ਕਰਦਾ ਮੈਂ, ਬੁਲਾ ਲੈਣਾ ਸਰਪੰਚ ਸਾਹਿਬ ਨੂੰ ਤਾਂ ਹੁਣੇ।
ਹਾਂ, ਉਹਨਾਂ ਨੂੰ ਬੁਲਾ।
ਹਾਂ
ਕਰ ਲੈਣਾ ਫੋਨ ਮੈਂ।
ਹਾਂ, ਜਾਂ ਸੱਦ। ਚੱਲ ਨੀ ਤੂੰ ਵੀ ਕਰ ਕੰਮ ਧੰਦਾ, ਚਲੋ ਆਪਾਂ ਬਾਹਰ ਬੈਠ ਕੇ ਚੱਲ ਜਾ ਕੇ।
ਕਰਦਾ ਮੈਂ, ਆ ਜਾ।
ਚੱਲ ਉੱਥੇ ਮੰਜਾ ਡਾ ਲੈਨੇ ਆ।
ਚਲੋ।
ਲੈ ਦੱਸ ਤਾਂ ਹੁਣ ਵੀ ਫੋਨ ਆਇਆ ਸੀ।
ਕਿਹਨੂੰ ਦੱਸਤਾ? ਤੇ ਦੱਸ ਤਾਂ ਦਿੱਤਾ, ਹੁਣ ਫੇਰ ਹੀ ਸਰਪੰਚ ਨੂੰ ਸੱਦੂਗਾ। ਆਹ ਕੁੜੀ ਦਾ ਵੀ ਦਿਮਾਗ ਹੱਲੇ ਪਿਆ। ਚੱਲ ਤੂੰ ਖੜੀ ਹੋ।
ਕਹਿ ਵੀ ਫੋਨ ਲਾ ਲਿਆ ਉਹਨੇ ਵੀ ਆਉਂਦਾ ਗਾ ਉਹ।
ਕੀ ਮੇਰਾ ਤਾਂ ਸੱਚੀ
ਇਹ ਤਾਂ ਦਿਮਾਗ ਹੱਲਿਆ ਪਿਆਗਾ, ਇਹ ਤੇ ਨਾ ਕਮਲੀ ਹੋ ਜੂ ਜੇ ਚਾਰ ਦਿਨ ਆ ਗਈ।
ਤੂੰ ਨਾ ਢੇਰੀ ਢਾਇਆ ਕਰ, ਤੂੰ ਉੱਠ ਖੜਿਆ ਕਰ। ਜਦੋਂ ਤੈਨੂੰ ਕੇਰਾਂ ਕਹਿਤਾ ਵੀ ਖੜੀ ਹੋ ਜਾ, ਤੂੰ ਖੜੀ ਹੋ ਜਾ ਉਦੋਂ।
ਕਮਲੀ ਤਾਂ ਹੋਣਾ ਹੀ ਆ। ਬੇਬੇ ਮੇਰੀ ਗੱਲ ਸੁਣ ਭੂਆ, ਆਪਦਾ ਘਰ ਖਰਾਬ ਹੋਈ ਜਾਂਦਾ ਹੁਣ। ਉਹ ਤਾਂ ਫਿਰਦਾ ਲੈ ਟਹਿਲਦਾ, ਅਖੇ ਪਤਾ ਨਹੀਂ ਕਿੱਥੋਂ ਆਇਆ ਮੈਂ, ਘਰੇ ਸੁੰਨਾ ਪਿਆ ਘਰ।
ਚੱਲ ਕੋਈ ਨਹੀਂ, ਤੁਸੀਂ ਚੱਲ ਮਾੜਾ ਜਿਹਾ ਬਾਹਰ ਆਪਾਂ ਤੇ ਕਰਗੇ ਗੱਲਬਾਤ।
ਹੈਂ, ਅੱਗੇ ਤਾਂ ਵਾਹਵਾ ਬੇਬੇ ਦਾ ਸਹਾਰਾ ਸੀਗਾ, ਬੈਠੀ ਸੀਗੀ। ਅੱਜ ਜਿੱਦੇ ਦੀ ਉਹ ਮੁੱਕ ਗਈ ਨਾ, ਜਾਣ ਸਕਤੀ ਆਪਦੀ ਸੂਲੀ ਟੰਗੀ ਗਈ।
ਨਹੀਂ ਜੇ ਤੇਰੀ ਬੇਬੇ ਹੁੰਦੀ ਫਿਰ ਆਹ ਗੱਲਾਂ ਹੁੰਦੀਆਂ ਵੀ ਨਹੀਂ ਸੀ। ਉਹ ਤਾਂ ਜ਼ਬਾਨ ਵਾਲੀ ਬੁੜੀ ਸੀ, ਬੰਦਿਆਂ ਵਾਂਗੂ ਜ਼ਬਾਨ ਸੀ ਉਹਦੀ ਤਾਂ, ਜਿੱਥੇ ਖੜ ਗਈ ਤੇ ਉੱਥੇ ਹੀ ਖੜ ਗਈ ਉਹ। ਆਏਂ ਨਹੀਂ ਸੀਗਾ ਵੀ ਇੱਥੇ ਕੁਛ ਹੋਰ ਕਹਿਤਾ, ਉੱਥੇ ਚਾਰ ਕਰਮਾਂ ਤੇ ਜਾ ਕੇ ਕੁਛ ਹੋਰ ਕਹਿਤਾ।
ਭੂਆ, ਉਹਦੀ ਗੱਲ ਤਾਂ ਇਹ ਸੁਣਦਾ ਵੀ ਸੀਗਾ, ਮੇਰੇ ਤੋਂ ਤਾਂ ਲੋਟ ਹੀ ਨਹੀਂ ਆਉਂਦਾ।
ਨਹੀਂ
ਮੈਂ ਤਾਂ ਸਵੈ ਕੇ ਗੱਲ ਕਰਦੀ ਹਾਂ ਤਾਂ ਵੀ ਭੱਜ ਭੱਜ ਪੈਂਦਾ।
ਉਹ ਤਾਂ ਇਹਦੇ ਗਿੱਟੇ ਕੁੱਟਦੀ ਸੀ, ਉਦੋਂ ਤਾਂ ਬਾਹਰ ਨਹੀਂ ਟੱਪਦਾ ਸੀ ਜਦੋਂ ਇਹਦੀ ਮਾਂ ਜਿਉਂਦੀ ਸੀ। ਮਾਂ ਮਰ ਗਈ, ਇਹਨੂੰ ਖੁੱਲ ਹੋ ਗਈ।
ਬਸ ਉਦੋਂ ਬਾਅਦ ਤਾਂ ਜਮਾਂ ਹੀ ਹੱਥਾਂ ਚੋਂ ਨਿਕਲ ਗਿਆ ਇਹ, ਤਾਂ ਲੋਟ ਹੀ ਨਹੀਂ ਆਉਂਦਾ ਕਿਸੇ ਤੋਂ।
ਹਾਂ, ਚੱਲ ਕੋਈ ਨਹੀਂ, ਕਰਦੇ ਆ ਗੱਲਬਾਤ, ਖਬਰਾਂ ਆ ਜੇ ਲੋਟ।
ਚੱਲ ਆ ਜਾ ਲੈ, ਮੈਂ ਤਾਂ ਕੱਪੜੇ ਵੀ ਵਿਚਾਲੇ ਛੱਡਤੇ। ਵਗ ਜਾ ਜੇ ਤੂੰ ਬਾਹਰ ਜਾਣਾ ਤਾਂ, ਮੈਂ ਕੱਪੜੇ ਜੇ ਤੈਅ ਮਾਰ ਕੇ ਆ ਜਾਊਂਗੀ।
ਚੱਲ ਕੋਈ ਨਹੀਂ, ਮੈਂ ਤਾਂ ਘਰੇ ਮਾੜਾ ਜਿਹਾ ਫੋਨ ਕਰਿਆ ਮੈਂ, ਤੂੰ ਵਗ ਚੱਲ ਬੰਗਾਂ ਨੂੰ ਪੁੱਛ ਲਾ।
ਚੰਗਾ।
ਮੂੰਹ ਤਾਂ ਆਪਦੀ ਆਪ ਪਾਤਾ ਮਾਵਾਂ ਧੀਆਂ ਨੇ, ਹੁਣ ਕੀ ਹਾਲ ਕਰਦੀਆਂ ਫਿਰਦੀਆਂ ਹੈਗੀਆਂ। ਸੋਡੀਆਂ ਕਰਨੀਆਂ ਤੇ ਤੁਸੀਂ ਭਰੀ ਜਾਂਦੇ ਹੋ, ਨਾਲ ਦੂਜਿਆਂ ਨੂੰ ਭਰਾਈ ਜਾਂਦੇ ਹੋ। ਉਹਦੇ ਨਾ ਡੰਡਾ ਖਿੱਚਿਆ ਉਹਨੂੰ, ਜਿੱਤੇ ਏਸੀ ਲਵਾ ਲਵਾ ਆਈ ਸੀ, ਉਹਦੇ ਤਾਂ ਚੌੜੀ ਹੋ ਕੇ ਬਾਗੀ, ਏਸੀ ਲਵਾ ਕੇ ਆਉਣੀ ਧੀ ਦੇ ਘਰੇ।
ਹਾਂ ਵੀ।
ਆ ਗਿਆ ਕਦੇ ਤਾਂ ਟਾਈਮ ਤੇ ਆ ਜਾ ਕਰ ਯਾਰ।
ਉਹ ਟਾਈਮ ਤੇ ਹੀ ਆ ਦੱਸ ਇੱਥੇ।
ਤੇ ਰਹਿ ਗਿਆ ਤੈਨੂੰ ਪਿਆ ਮੈਂ ਕਿੰਨੇ ਫੋਨ ਕਰੀ ਜਾਂਦਾ, ਫੋਨ ਵੀ ਨਹੀਂ ਚੱਕਦਾ।
ਉਹ ਫੋਨ ਮੈਂ ਤੇਰਾ ਤਾਂ ਨਹੀਂ ਚੱਕਿਆ, ਮੈਨੂੰ ਨਾ ਇੱਥੇ ਕਚਹਿਰੀਆਂ ਸੀਗਾ ਕੰਮ। ਉਹ ਮੈਂ ਨਾ ਕਿਸੇ ਦੀ ਜ਼ਮੀਨ ਦੀ ਗਵਾਹੀ ਦੀ ਸੀਗੀ, ਉਹ ਦੇਣੀ ਸੀਗੀ। ਉੱਥੇ ਸਾਰੇ ਪਟਵਾਰੀ ਪਟਵੂਰੀ ਤੇ ਹੋਰ ਸਾਰੇ ਬੈਠੇ ਸੀਗੇ, ਤੇ ਮੈਂ ਤੇਰਾ ਤਾਂ ਨਹੀਂ ਫੋਨ ਚੱਕਿਆ।
ਅੱਛਾ,
ਚੱਲ ਮੈਂ ਕਿਹਾ ਵੀ ਮੈਂ ਬਾਅਦ ਚ ਉੱਥੋਂ ਨਿਕਲ ਕੇ ਕਰਦਾ ਹੀ ਆ, ਇੰਨੇ ਤੋਂ ਮਿਲ ਗਿਆ। ਹੁਣ ਦੱਸ ਕੀ ਕੰਮ ਆ, ਦੱਸ।
ਉਹ ਤੈਨੂੰ ਪਤਾ ਹੀ ਹੈ ਰੌਲੇ ਦਾ ਆਪਣੇ ਘਰੇ ਭੈਣ ਦਾ ਕੀ ਆ।
ਹਾਂ,
ਤੇ ਭੂਆ ਆਈ ਸੀਗੀ ਅੱਜ ਯਾਰ।
ਅੱਛਾ, ਬਿੰਦਰ ਭੂਆ ਆ ਗਈ? ਕੀ ਕਹਿੰਦੀ ਸੀ ਫਿਰ ਉਹ?
ਕਹਿਣਾ ਤਾਂ ਕੀ ਆ, ਤੈਨੂੰ ਪਤਾ ਹੀ ਹੈ ਗੱਲਾਂ ਤੋਂ ਉਹੀ ਰੌਲਾ ਆਪਣਾ ਚੱਲੀ ਤਾਂ ਜਾਂਦਾ।
ਹੂੰ ਹੂੰ
ਬਸ ਉਹਦੇ ਬਾਰੇ ਗੱਲਾਂ ਕਰੀ ਜਾਂਦੇ ਆ।
ਚੱਲ ਕੋਈ ਗੱਲ ਨਹੀਂ, ਆ ਜਾ ਬੈਠ, ਕਰਦੇ ਆ ਗੱਲ ਬਾਤ। ਹਾਂ, ਕੀ ਕਹਿੰਦੀ ਭੂਆ ਫਿਰ ਹੁਣ?
ਭੂਆ ਕਹਿੰਦੀ ਵੀ ਆਪਾਂ ਨੂੰ ਯਾਰ ਹੁਣ ਗੱਲ ਤਾਂ ਕਰਨੀ ਪਊਗੀ, ਬੰਦੇ ਬੁਲਾਉਣੇ ਪੈਣਗੇ, ਸਰਪੰਚ ਨੂੰ ਲਿਆਉਣਾ ਪਊਗਾ।
ਹੂੰ ਹੂੰ ਹਾਂ।
ਉਹ ਤੇ ਗੱਲ ਹੋ ਗਈ, ਐ ਤਾਂ ਸਰਦਾ ਨਹੀਂ ਡੇਲੀ ਡੇਲੀ ਥੋੜੀ ਲੋਟ ਆਉਂਦਾ ਹੁੰਦਾ ਐ ਕਹਿੰਦੀ।
ਅੱਛਾ, ਤੇ ਉਹ ਸਰਪੰਚ ਸਾਹਿਬ ਨੂੰ ਫੋਨ ਕਰ ਲਿਆ ਸੀ ਤੂੰ?
ਹਾਂ, ਸਰਪੰਚ ਨਾਲ ਤਾਂ ਗੱਲ ਹੋ ਗਈ ਸੀ। ਆਪਾਂ ਇੱਕ ਵਾਰੀ ਉਹਨਾਂ ਦੇ ਘਰੇ ਜਾ ਕੇ ਆਉਣਾ, ਆਪਾਂ ਸਰਪੰਚ ਸਾਹਿਬ ਨੂੰ ਨਾਲ ਹੀ ਲੈ ਕੇ ਆਵਾਂਗੇ।
ਅੱਛਾ, ਸਰਪੰਚ ਨੂੰ ਨਾਲ ਲੈ ਕੇ ਜਾਣਾ ਘਰੇ ਫਿਰ?
ਹਾਂ, ਤੇ ਆਪਾਂ ਚੱਲਦੇ ਆਂ ਯਾਰ ਸਰਪੰਚ ਕੋਲ।
ਹਾਂ ਹਾਂ
ਬਾਕੀ ਮੇਰੀ ਗੱਲ ਸੁਣ, ਜਦੋਂ ਆਪਾਂ ਗੱਲ ਕਰਾਂਗੇ ਤੂੰ ਵੀ ਮਾੜੀ ਖੁੱਲ ਕੇ ਗੱਲਾਂ ਕਰਦੀ ਮੇਰੇ ਪ੍ਰਾਹੁਣੇ ਨਾਲ, ਕਿਉਂਕਿ ਤੈਨੂੰ ਪਤਾ ਮੈਂ ਤਾਂ ਘੱਟ ਹੀ ਬੋਲਦਾ। ਤੂੰ ਮਾੜਾ ਜਿਹਾ ਉਹਨੂੰ ਕਹਿ ਦੀ, ਸਮਝਾ ਦੀ ਚੰਗੀ ਤਰ੍ਹਾਂ, ਸਰਪੰਚ ਵੀ ਹੋਊਗਾ, ਕਿਉਂਕਿ ਉਹਨੇ ਉਦੋਂ ਤਾਂ ਗੱਲ ਤੇ ਆਉਣਾ ਨਹੀਂ ਕੋਈ ਢੰਗ ਨਾਲ।
ਹੂੰ ਹੂੰ ਗੱਲ ਤੇ ਤਾਂ ਕਿਵੇਂ ਨਹੀਂ ਆਊਗਾ, ਗੱਲ ਤੇ ਆਪਾਂ ਲੈ ਕੇ ਆਵਾਂਗੇ।
ਤੂੰ ਚੰਗੀ ਤਰ੍ਹਾਂ ਮਾੜਾ ਜਿਹਾ ਸਮਝਾ ਦੀ ਗੱਲ। ਉਦੋਂ ਤਾਂ ਤੈਨੂੰ ਪਤਾ ਉਹ ਮੌਕੇ ਤੇ ਮੁੱਕਰ ਜਾਂਦਾ ਹੁੰਦਾ ਲੋਕ ਬੰਦਿਆਂ 'ਚ, ਜਦੋਂ ਬੈਠਾ ਹੁੰਦਾ ਉਦੋਂ ਤਾਂ ਸਿਆਣਾ ਬਣ ਜਾਂਦਾ ਉਹ।
ਇਹ ਤੇ ਸਰਪੰਚ ਸਾਹਮਣੇ ਤਾਂ ਨਹੀਂ ਮੁੱਕਰ ਸਕਦਾ, ਸਿਆਣਾ ਬੰਦਾ ਬੈਠਾ, ਫਿਰ ਭੂਆ ਵੀ ਹੈਗੀ ਆਪ ਵਿੱਚ।
ਭੂਆ ਤਾਂ ਹੈਗੀ ਆ, ਬਾਕੀ ਆਪਾਂ ਵੀ ਠੋਕ ਕੇ ਗੱਲ ਕਰਨੀ ਨਾ ਐਤਕੀ, ਕਿਉਂਕਿ ਫਿਰ ਡੇਲੀ ਡੇਲੀ ਥੋੜੀ ਯਾਰ ਭੈਣ ਕੁੱਟ ਖਾਈ ਜਾਵੇ ਉਦੋਂ, ਉਹ ਵੀ ਕਿੰਨਾ ਕੁ ਟਾਈਮ ਤੰਗ ਹੋਈ ਜਾਊਗੀ।
ਹਾਂ,
ਆਪਾਂ ਗੱਲ ਚੰਗੀ ਤਰ੍ਹਾਂ ਹੀ ਕਰਾਂਗੇ।
ਨਹੀਂ ਨਹੀਂ, ਖੁੱਲ ਕੇ ਗੱਲ ਕਰਾਂਗੇ, ਕੋਈ ਚੱਕਰ ਹੀ ਨਹੀਂ, ਆਉਣ ਦੇ।
ਹੋਰ ਯਾਰ, ਦੂਜੇ ਦਿਨ ਕਹਿ ਜਾਂਦਾ ਕਦੇ ਕੁਛ ਚਾਹੀਦਾ, ਕਦੇ ਕੁਛ ਚਾਹੀਦਾ। ਹੁਣ ਗੱਡੀ ਕਿੱਥੋਂ ਦੇ ਦੇਈਏ, ਤੈਨੂੰ ਵੀ ਪਤਾ ਹੀ ਹੈ ਹੁਣ ਹਾਲਾਤਾਂ ਦਾ।
ਨਹੀਂ, ਉਹਨੂੰ ਫੋਨ ਕਰਤਾ ਸੀ ਪ੍ਰਾਹੁਣੇ ਨੂੰ ਵੀ ਆਊਗਾ, ਕਹਿਤਾ ਉਹਨੇ?
ਹਾਂ, ਭੂਆ ਦੀ ਹੋਈ ਹੈ ਗੱਲ ਉਹਦੇ ਨਾਲ, ਕਹਿੰਦਾ ਮੈਂ ਆ ਰਿਹਾ।
ਹਾਂ।
ਆਉਂਦਾ ਬਸ ਸ਼ਾਮ ਨੂੰ, ਕਹਿੰਦਾ ਮੈਂ ਆ ਰਿਹਾ। ਆਪਾਂ ਸਰਪੰਚ ਨੂੰ ਲੈ ਕੇ ਤੇ ਬਸ ਆਪਾਂ ਗੱਲ ਕਰਨੀ ਆ ਉਹਦੇ ਨਾਲ ਬਹਿ ਕੇ ਹੁਣ।
ਕੋਈ ਨਹੀਂ, ਬਸ ਬਾਕੀ ਸਰਪੰਚ ਸਾਹਿਬ ਨੂੰ ਸਾਰੇ ਮਸਲੇ ਦਾ ਪਤਾ ਹੀ ਹੈ। ਆਪਾਂ ਐਵੇਂ ਵੀ ਇਹ ਜਿਹੀ ਵੀ ਗੱਲ ਨਹੀਂ ਕਰਨੀ ਵੀ ਇੰਨਾ ਰੌਲਾ ਪਾ ਕੇ ਜਾਂ ਕੁਝ ਹੋਰ। ਆਪਾਂ ਦੇਖਦੇ ਹਾਂ ਵੀ ਕਿਹੜੇ ਤਰੀਕੇ ਨਾਲ ਲੋਟ ਆਉਂਦਾ ਕੰਮ।
ਹੋਰ ਯਾਰ, ਡੇਲੀ ਡੇਲੀ ਲੋਟ ਵੀ ਨਹੀਂ ਆਉਂਦਾ ਨਾ, ਇਹ ਡੇਲੀ ਕੰਜਰ ਕਲੇਸ਼ ਆ, ਤੈਨੂੰ ਪਤਾ ਹੀ ਹੈ।
ਨਿਬੇੜ ਕੇ ਪਰੇ ਕਰੋ ਯਾਰ, ਹੋਰ ਰੋਜ਼ ਦਾ ਜੱਬ ਕਰਨਾ ਭੈਣ ਨਾਲ।
ਨਿਬੇੜ ਵੀ ਯਾਰ, ਐ ਥੋੜੀ ਨਿਬੜਦੇ ਹੁੰਦੇ ਆ ਕੰਮ, ਇਹ ਕਿਹੜਾ ਖੇਡ ਆ ਕੋਈ ਨਾ ਨਾ ਖੋਲਿਆ ਥੋੜੀ ਕੰਮ
ਉਹ ਫਿਰ ਨਿਬੇੜਨਾ ਤਾਂ ਪੈਣਾ ਹੀ ਹੈ, ਜੇ ਨਾ ਨਿਬੇੜਾਂਗੇ ਉਹਨੂੰ ਘਰੇ ਤਾਂ ਨਹੀਂ ਬਿਠਾ ਸਕਦੇ ਉਹਨੂੰ ਸਾਰਾ ਦਿਨ ਆਪਾਂ। ਸਾਰੀ ਉਮਰ ਕਿੱਥੇ ਕੱਟ ਜੂਗੀ ਇੱਥੇ ਵਿਚਾਰੀ ਉਹ, ਹੈਂ?
ਤਾਂ ਹੈ। ਕੋਈ ਨਾ, ਇੱਕ ਸਮਝਾਉਣੇ ਆ ਉਹਨੂੰ ਚੰਗੀ ਤਰ੍ਹਾਂ ਆਪਾਂ, ਕੋਈ ਨਾ ਸਰਪੰਚ ਸਾਹਿਬ ਨੂੰ ਹੀ ਕਵਾਂਗੇ ਚੰਗੀ ਤਰ੍ਹਾਂ ਸਮਝਾਉਣਾ ਐਤਕੀ ਉਹਨੂੰ।
ਨਹੀਂ ਤਾਂ ਫਿਰ ਛੱਤਰ ਪੌਲਾ ਕਰਾ ਲੂਗਾ, ਹੋਰ ਕੀ ਹੈ ਦੱਸ ਲੈ।
ਤਾਂ ਫਿਰ ਲਾਸਟ ਤੇ ਤਾਂ ਫਿਰ ਕਰਨਾ ਹੀ ਪੈਣਾ, ਲਾਸਟ ਤੇ ਤਾਂ ਫਿਰ ਕਰਾਂਗੇ ਇਹੋ ਜਿਹਾ ਕੁਝ ਕੰਮ, ਤੈਨੂੰ ਪਤਾ ਹੀ ਹੈ ਬਾਕੀ ਫਿਰ ਇੱਕ ਵਾਰੀ।
ਇੰਨਾ ਥੋੜੀ ਹੁੰਦਾ ਫਿਰ, ਇੰਨਾ ਸਿਰ ਚੜਦਾ ਦੱਸ ਬੰਦਾ, ਹੈਂ? ਤੂੰ ਮਾੜਾ ਜਿਹਾ ਤਾਈ ਵਰਗਾ ਨੂੰ ਕਹੀਂ, ਮੈਂ 2 ਮਿੰਟਾਂ 'ਚ ਨਾ ਸਮਝਾ ਕੇ ਪਰੇ ਕਰਕੇ ਫਿਰ, ਜੇ ਏਡੀ ਵੀ ਗੱਲ ਨਹੀਂ ਤਾਂ।
ਉਹ ਯਾਰ, ਰੌਲਾ ਤਾਂ ਸਾਰਾ ਬੇਬੇ ਦਾ ਹੀ ਆ, ਉਹ ਕੁਝ ਕਹਿਣ ਨਹੀਂ ਦਿੰਦੀ ਰੱਖ ਕੇ। ਉਹ ਕਹਿੰਦੇ ਚੱਲ ਕੋਈ ਨਾ, ਪਿਆਰ ਨਾਲ ਲੋਟ ਆ ਜਾਣ, ਕੋਈ ਨਾ। ਐਵੇਂ ਪ੍ਰਾਹੁਣਿਆਂ ਨੂੰ ਕਹਿੰਦੇ ਕਹਿੰਦੇ ਨਹੀਂ ਹੁੰਦੇ ਕੁਛ, ਬਾਹਲਾ ਸਿਰੇ ਜਾਣਾ ਵੀ ਚੰਗਾ ਨਹੀਂ ਹੁੰਦਾ ਹਨਾ।
ਉਹ ਪਰ ਸਿਰੇ ਗੱਲ ਜਾਣ ਦੀ ਅਗਲਾ ਮਜਬੂਰ ਕਰੀ ਜਾਂਦਾ ਸਿਰੇ ਜਾਣ ਨੂੰ, ਫੇਰ ਕੀ ਕਰਾਂਗੇ ਦੱਸ ਹੁਣ?
ਮਜਬੂਰ ਤਾਂ ਹੁਣ ਚੱਲ ਉਹ ਤਾਂ ਹੁਣ ਆਪਾਂ ਨੂੰ ਪਤਾ ਹੀ ਹੈ, ਮਜਬੂਰ ਤਾਂ ਅਗਲਾ ਕਰਦਾ ਹੀ ਆ। ਹੁਣ ਫਿਰ ਚੱਲ ਵਿਹਣੇ ਐਤਕੀ, ਜੇ ਸੰਭਲ ਜੇ ਤਾਂ ਠੀਕ ਆ।
ਲੋਕਾਂ ਦੇ ਕਿਹੜਾ ਪ੍ਰਾਹੁਣੇ ਨਹੀਂ ਹੁੰਦੇ ਯਾਰ, ਐ ਥੋੜੀ ਕਰਦੇ ਹੁੰਦੇ ਆ ਵੀ ਭੈਣ ਨਾਲ ਆਪ ਤਾਂ ਤੁਸੀਂ ਹਿੱਕ 'ਚ ਗੋਡਾ ਦੇ ਕੇ ਰਹੋ ਜੀ, ਇਹ ਗੱਲ ਥੋੜੀ ਹੁੰਦੀ ਆ।
ਉਹ ਹੋਰ ਹੀ ਯਾਰ, ਉਹਨੂੰ ਵੀ ਮਾੜਾ ਮੋਟਾ ਸੋਚਣਾ ਚਾਹੀਦਾ ਆਪਣੇ ਬਾਰੇ।
ਚੱਲ ਕੋਈ ਨਹੀਂ, ਹੋਰ ਆਪਾਂ ਹੁਣ ਚੱਲ ਗਏ ਸਰਪੰਚ ਕੋਲ।
ਆ ਜਾ, ਮੈਂ ਤਾਂ ਕਹਿੰਦਾ ਆਪਾਂ ਸਰਪੰਚ ਸਾਹਿਬ ਨੂੰ ਸਮਝਾ ਕੇ ਸਾਰੀ ਗੱਲਬਾਤ ਫਿਰ ਲੈ ਆਉਣੇ ਉਹਨੂੰ ਨਾਲ।
ਚੱਲ ਆ ਜਾ ਫਿਰ, ਉਹਨੂੰ ਨਾਲ ਹੀ ਲੈ ਚੱਲਾਂਗੇ, ਆ ਜਾ।
ਚੱਲ ਚੱਲੀਏ।
ਕਿਹਦਾ ਫੋਨ ਆ ਗਿਆ?
ਹੈਲੋ,
ਹੈਲੋ,
ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ੍ਰੀ ਅਕਾਲ ਜੀ।
ਕੱਲ ਆਇਆ ਸੀ ਮੈਂ ਤੁਹਾਡੇ ਨਾਲ ਜੀ, ਤੁਹਾਡੇ ਕੋਲ ਮੈਂਬਰ ਨਾਲ ਨਹੀਂ ਆਇਆ ਸੀ ਕੱਲ?
ਅੱਛਾ, ਸ਼ਾਮੀ?
ਹਾਂਜੀ ਹਾਂਜੀ, ਤੇ ਉਹ ਆਪਣਾ ਨਾ ਭੈਣ ਦਾ ਰੌਲਾ ਜਿਹਾ ਸੀਗਾ ਥੋੜਾ ਜਿਹਾ ਤੇ।
ਅੱਛਾ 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 ਅੱਛਾ, ਹਾਂ ਹਾਂ, ਠੀਕ ਹੈ ਠੀਕ ਹੈ, ਜਿਹੜਾ ਕਹਿੰਦਾ ਪ੍ਰਾਹੁਣਾ ਤੰਗ ਕਰਦਾ ਹੈ।
ਹਾਂਜੀ ਹਾਂਜੀ, ਤੇ ਉਹ ਪ੍ਰਾਹੁਣੇ ਨੇ ਆਉਣਾ ਸੀਗਾ ਆਪਣੇ ਸ਼ਾਮ ਜੇ ਨੂੰ, 2 ਘੰਟਿਆਂ ਨੂੰ।
ਹਾਂ ਹਾਂ।
ਤੁਸੀਂ ਆ ਜਾਓਗੇ? ਆਪਾਂ ਗੱਲ ਕਰਨੀ ਆ ਉਹਦੇ ਨਾਲ ਜੀ।
ਸ਼ਾਮੀ ਕਿੰਨੇ ਕੁ ਵਜੇ ਆਊਗਾ ਉਹ?
ਬਸ 2 ਘੰਟਿਆਂ ਨੂੰ ਆ ਜਾਓਗੇ।
2 ਘੰਟਿਆਂ ਨੂੰ। ਫੋਨ ਆਇਆ ਉਹਦਾ ਕਿ ਉਹਦੇ ਨਾਲ ਗੱਲ ਹੋਈ ਹੈ ਕੋਈ?
ਗੱਲ ਹੋਈ, ਬੁਲਾਇਆ ਉਹਨੂੰ ਫੋਨ ਕਰਕੇ, ਭੂਆ ਨੇ ਬੁਲਾਇਆ।
ਅੱਛਾ।
ਹਾਂਜੀ ਹਾਂਜੀ, ਤੇ ਸਾਰੇ ਆਪਣੇ ਆਏ, ਭੂਆ ਵੀ ਆਈ ਹੈ, ਜਿਹੜੇ ਵਿੱਚ ਸੀਗੇ ਰਿਸ਼ਤੇ ਵਾਲੇ।
ਹੂੰ ਹੂੰ।
ਤੇ ਗੱਲ ਕਰਨੀ ਆਪਾਂ ਉਹਨਾਂ ਨਾਲ ਜੀ, ਆ ਜਾਓਗੇ ਤੁਸੀਂ?
2 ਘੰਟੇ ਮੈਂ ਆ ਜਾਊਂਗਾ, ਚੱਲ ਮੈਂ ਆ ਜਾਊਂਗਾ ਫਿਰ।
ਹਾਂਜੀ ਹਾਂਜੀ, ਆ ਜਾਇਓ ਮਾੜਾ ਜਿਹਾ ਫਰੀ, ਆਪਾਂ ਗੱਲ ਕਰਨੀ ਆਪਾਂ ਚੰਗੀ ਤਰ੍ਹਾਂ ਇਸ ਵਾਰ।
ਅੱਛਾ ਅੱਛਾ।
ਹਾਂ, ਬਾਕੀ ਤੁਹਾਨੂੰ ਪਤਾ ਹੀ ਹੈ, ਮੰਗਾਈਆਂ ਮੰਗੀ ਜਾਂਦਾ ਰਹਿੰਦਾ ਜੀ, ਐਤਕੀ ਸਮਝਾਉਣਾ ਚੰਗੀ ਤਰ੍ਹਾਂ ਉਹਨਾਂ ਨੂੰ।
ਨਹੀਂ ਨਹੀਂ, ਕੋਈ ਨਹੀਂ, ਉਹ ਤਾਂ ਫਿਰ ਹੁਣ ਬਹਿ ਕੇ ਗੱਲ ਹੋਊਗੀ ਨਾ, ਜਦੋਂ ਆਊਗਾ ਉਹਦੇ ਮੂੰਹ ਤੇ ਹੋਊਗੀ ਸਾਰੀ ਗੱਲਬਾਤ।
ਹਾਂਜੀ ਹਾਂਜੀ, ਆ ਜਿਓ ਫਰੀ।
ਠੀਕ ਹੈ, ਤੇ ਮੈਂ ਆ ਜਾਊਂਗਾ, ਠੀਕ ਹੈ, 2 ਕੁ ਵਜੇ।
ਠੀਕ ਹੈ ਜੀ, ਆ ਜਿਓ।
ਹਾਂ, ਹੁਣ ਵੱਜੇ ਹੈ 2 ਕੁ ਵਜੇ ਉਹ, 4, 4:15, 4:15 ਵਜੇ ਤੱਕ ਆਊਗਾ।
ਹਾਂਜੀ ਹਾਂਜੀ, ਆਊਗਾ, 4, 4:15 ਆ ਜਾਊਗਾ ਜੀ।
ਬਸ ਮੈਂ 4:30 ਵਜੇ ਤੁਹਾਡੇ ਘਰੇ ਹੋਊ।
ਠੀਕ ਹੈ ਜੀ, ਆ ਜਿਓ।
ਠੀਕ ਹੈ।
ਠੀਕ ਹੈ ਜੀ।
ਹਾਂ, ਓਕੇ।
ਠੀਕ ਹੈ ਜੀ, ਓਕੇ।
4:30, ਚੱਲ। ਆਏ।